1965 ਦੀ ਭਾਰਤ ਅਤੇ ਪਾਕਿਸਤਾਨ ਦਰਮਿਆਨ ਹੋਈ ਉਹ ਲੜਾਈ, ਜਿਸ ਲੜਾਈ ਨੂੰ ਲੈ ਕੇ ਭਾਰਤ ਨੇ ਜਿੱਤ ਪ੍ਰਾਪਤ ਕੀਤੀ ਸੀ ਅਤੇ ਪਾਕਿਸਤਾਨ ਨੂੰ ਵਾਪਸ ਭੱਜਣ ਦੇ ਲਈ ਮਜਬੂਰ ਕੀਤਾ ਗਿਆ ਸੀਗਾ। ਅੱਜ ਉਸ ਲੜਾਈ ਦੀ ਕਹਿ ਸਕਦੇ ਹਾਂ ਡਾਇਮੰਡ ਜੁਬਲੀ ਮਨਾਈ ਜਾ ਰਹੀ ਹੈ, ਜਿੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ ਖੇਮਕਰਨ ਦੇ ਇਸ ਇਲਾਕੇ ਦੇ ਵਿੱਚ, ਜਿੱਥੇ ਕਹਿ ਸਕਦੇ ਹਾਂ ਭਾਰਤ ਅਤੇ ਪਾਕਿਸਤਾਨ ਸੈਨਾ ਦੇ ਦਰਮਿਆਨ ਇੱਕ ਵੱਡੇ ਪੱਧਰ ਤੇ ਜਿਹੜੀ ਜੰਗ ਹੋਈ ਸੀਗੀ, ਜਿੱਥੇ ਕਹਿ ਸਕਦੇ ਹਾਂ ਪੈਟਰਨ ਜਿਹੜੇ ਟੈਂਕ ਸੀਗੇ ਅਮਰੀਕਾ ਵੱਲੋਂ ਜਿਹੜੇ ਬਣਾਏ ਗਏ ਸੀ ਅਤੇ ਪਾਕਿਸਤਾਨ ਨੂੰ ਦਿੱਤੇ ਗਏ ਸੀਗੇ, ਉਹਨਾਂ ਟੈਂਕਾਂ ਨੂੰ ਬੁਰੀ ਤਰ੍ਹਾਂ ਜਿਹੜਾ ਕਿ ਕਹਿ ਸਕਦੇ ਭਾਰਤੀ ਸੈਨਾ ਨੇ ਤਬਾਹ ਕੀਤਾ ਸੀਗਾ। ਅੱਜ ਉਸੇ ਜਗ੍ਹਾ ਦੇ ਉੱਪਰ ਕਹਿ ਸਕਦੇ ਜਿੱਥੇ ਡਾਇਮੰਡ ਜੁਬਲੀ ਮਨਾਈ ਜਾ ਰਹੀ ਹੈ, ਉੱਥੇ ਹੀ ਕਹਿ ਸਕਦੇ ਆ ਜਿਹੜੀ ਵਾਰ ਗੈਲਰੀ ਹੈ, ਜਿਸ ਗੈਲਰੀ ਦੇ ਵਿੱਚ ਉਹ ਉਸ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਜਿਹੜੇ ਹਥਿਆਰ ਸੀਗੇ ਜੋ ਕਹਿ ਸਕਦੇ ਪਾਕਿਸਤਾਨ ਸੈਨਾ ਤੋਂ ਉਹ ਭਾਰਤੀ ਸੈਨਾ ਨੇ ਖੋਹੇ ਸਨ, ਉਹ ਹਥਿਆਰ ਇੱਥੇ ਰੱਖੇ ਗਏ ਨੇ ਅਤੇ ਅੱਜ ਉਸ ਵਾਰ ਗੈਲਰੀ ਦਾ ਜਿਹੜਾ ਕੀ ਕਹਿ ਸਕਦੇ ਆ ਉਦਘਾਟਨ ਆ, ਉਹ ਭਾਰਤੀ ਸੈਨਾ ਵੱਲੋਂ ਅਤੇ ਪੰਜਾਬ ਦੇ ਜੋ ਰਾਜਪਾਲ ਨੇ ਇਹ ਗੁਲਾਬ ਚੰਦ ਕਟਾਰੀਆ, ਉਹਨਾਂ ਵੱਲੋਂ ਕੀਤਾ ਗਿਆ। ਦੂਸਰੇ ਪਾਸੇ ਉਸ ਜੰਗ ਦੇ ਦੌਰਾਨ ਇੱਕ ਅਹਿਮ ਭੂਮਿਕਾ ਨਿਭਾਉਣ ਵਾਲੇ ਇਹ ਉਹ ਕਹਿ ਸਕਦੇ ਆ ਫੌਜੀ ਜਵਾਨ, ਜਿਨ੍ਹਾਂ ਫੌਜੀ ਜਵਾਨਾਂ ਦੇ ਕਰਕੇ ਕਹਿ ਸਕਦੇ ਉਸ ਸਮੇਂ ਦੇਸ਼ ਸੁਰੱਖਿਅਤ ਸੀਗਾ ਅਤੇ ਪਾਕਿਸਤਾਨ ਵਾਪਸ ਭੱਜਣ ਦੇ ਲਈ ਮਜਬੂਰ ਹੋਇਆ ਸੀਗਾ, ਉਹਨਾਂ ਨੂੰ ਵੀ ਅੱਜ ਕਿਤੇ ਨਾ ਕਿਤੇ ਕਹਿ ਸਕਦੇ ਸਿਜਦਾ ਕੀਤਾ ਜਾ ਰਿਹਾ। ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ, ਜੋ ਕਹਿ ਸਕਦੇ ਆ ਉਸ ਸਮੇਂ ਦੇ ਫੌਜੀ ਜਵਾਨ ਸ਼ਹੀਦ ਅਬਦੁਲ ਹਮੀਦ, ਜਿਨ੍ਹਾਂ ਕਰਕੇ ਕਹਿ ਸਕਦੇ ਆ ਪਾਕਿਸਤਾਨ ਦੇ ਜਿਹੜੇ ਟੈਂਕ ਸੀਗੇ ਉਹ ਵੱਡੇ ਪੱਧਰ ਦੇ ਉੱਪਰ ਤਬਾਹ ਹੋਏ ਸਨ, ਅੱਜ ਉਹਨਾਂ ਨੂੰ ਵੀ ਜਿਹੜੀ ਸ਼ਰਧਾਂਜਲੀ ਹੈ ਕਹਿ ਸਕਦੇ ਆ ਦਿੱਤੀ ਗਈ। ਅਤੇ ਉਸ ਸਮੇਂ ਤਕਰੀਬਨ ਜਿਸ ਤਰੀਕੇ ਕਿਹਾ ਜਾ ਰਿਹਾ ਕਿ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਟੈਂਕ ਸੀਗੇ ਉਹ ਲਗਾਤਾਰ ਅੱਗੇ ਵੱਲ ਨੂੰ ਵਧ ਰਹੇ ਸਨ, ਪਰ ਜੋ ਕਹਿ ਸਕਦੇ ਆ ਉਸ ਸਮੇਂ ਦੇ ਜਿਹੜੇ ਕਹਿ ਸਕਦੇ ਫੌਜੀ ਜਵਾਨ ਸੀਗੇ ਅਬਦੁਲ ਹਮੀਦ, ਉਹ ਇਸ ਜੀਪ ਦੇ ਉੱਪਰ, ਜਿਹੜੀ ਜੀਪ ਦੀ ਫੋਟੋ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੀ ਹੈ, ਇਸ ਜੀਪ ਦੇ ਉੱਪਰ ਸਵਾਰ ਸੀਗੇ ਅਤੇ ਇਸੇ ਜਿਹੜੀ ਇੱਕ ਕਹਿ ਸਕਦੇ ਗਨ ਦੇ ਰੂਪ ਦੇ ਵਿੱਚ ਜਿਹੜੀ ਕਹਿ ਸਕਦੇ ਉੱਪਰ ਜਿਸ ਦੇ ਵਿੱਚ ਗੋਲਾ ਪੈਂਦਾ ਸੀਗਾ, ਉਸ ਗੋਲੇ ਦੀ ਮਦਦ ਦੇ ਜ਼ਰੀਏ ਉਹਨਾਂ ਨੇ ਵੱਡੇ ਪੱਧਰ ਤੇ ਜਿਹੜੇ ਟੈਂਕ ਸੀਗੇ ਉਹ ਤਬਾਹ ਕੀਤੇ ਸੀਗੇ, ਜਿਸ ਤੋਂ ਬਾਅਦ ਜੋ ਵੀ ਟੈਂਕ ਪਾਕਿਸਤਾਨ ਤੋਂ ਇੰਡੀਆ ਵਾਲੇ ਪਾਸੇ ਨੂੰ ਆ ਰਹੇ ਸਨ, ਉਹ ਸਾਰੇ ਦੇ ਸਾਰੇ ਹੀ ਟੈਂਕ ਤਬਾਹ ਕੀਤੇ ਜਾ ਰਹੇ ਸਨ। ਤਾਂ ਇੱਕ ਕਹਿ ਸਕਦੇ ਕਿ ਉਸ ਸਮੇਂ ਜਦੋਂ ਹਾਲਾਤ ਅਜਿਹੇ ਬਣ ਗਏ ਸਨ ਕਿ ਫੌਜ ਦੇ ਜਿਹੜੇ ਕਹਿ ਸਕਦੇ ਜਵਾਨ ਸਨ, ਉਹਨਾਂ ਨੂੰ ਇਹ ਖਦਸ਼ਾ ਹੋ ਗਿਆ ਸੀਗਾ ਕਿ ਕਿਤੇ ਨਾ ਕਿਤੇ ਇਹ ਜੋ ਪਾਕਿਸਤਾਨ ਦੀ ਫੌਜ ਹੈ ਉਹ ਹਰੀਕੇ ਹੈੱਡ ਤੇ ਜਾਂ ਕਹਿ ਸਕਦੇ ਜੋ ਅੰਮ੍ਰਿਤਸਰ ਤੋਂ ਜਲੰਧਰ ਬਿਆਸ ਵਾਲਾ ਪੁਲ ਲੱਗਦਾ, ਉਸ ਪੁਲ ਤੇ ਨਾ ਪਹੁੰਚ ਜਾਵੇ, ਤਾਂ ਉਸ ਪੁਲਾਂ ਨੂੰ ਜਾਂ ਕਹਿ ਸਕਦੇ ਉਸ ਇਲਾਕੇ ਨੂੰ ਜਿਹੜਾ ਮਜ਼ਬੂਤ ਕੀਤਾ ਜਾਵੇ ਇੱਕ ਡਿਫੈਂਸ ਦੇ ਤੌਰ ਤੇ। ਪਰ ਜਿਹੜੇ ਭਾਰਤੀ ਸੈਨਿਕ ਸਨ ਉਹਨਾਂ ਦਾ ਹੌਸਲਾ, ਉਹਨਾਂ ਦਾ ਜਜ਼ਬਾ ਸੀਗਾ, ਜਿਸ ਹੌਸਲੇ ਅਤੇ ਜਜ਼ਬੇ ਕਰਕੇ ਕਹਿ ਸਕਦੇ ਆ ਪਾਕਿਸਤਾਨ ਦੀ ਜੋ ਸੈਨਾ ਸੀਗੀ ਉਹ ਇਸ ਇਲਾਕੇ ਤੋਂ ਅੱਗੇ ਨਹੀਂ ਵੱਧ ਪਾਈ ਅਤੇ ਭਾਰਤੀ ਸੈਨਾ ਦਾ ਜਿਹੜੇ ਕਹਿ ਸਕਦੇ ਇਲਾਕਾ ਸੀ, ਅਗਲਾ ਇਲਾਕਾ ਸੀਗਾ ਜਿਸ ਇਲਾਕੇ ਦੇ ਵਿੱਚ ਉਹ ਐਂਟਰ ਹੋਈ ਸੀਗੀ, ਉਹ ਇਲਾਕਾ ਵੀ ਭਾਰਤੀ ਸੈਨਾ ਨੇ ਆਪਣਾ ਵਾਪਸ ਲਿਆ ਸੀ। ਤਾਂ ਹਰੇਕ ਵਾਰ ਕਹਿ ਸਕਦੇ ਪਾਕਿਸਤਾਨ ਨੂੰ ਆਪਣੇ ਮੂੰਹ ਦੀ ਖਾਣੀ ਪਈ ਸੀਗੀ ਅਤੇ ਅੱਜ ਉਸੇ ਕਹਿ ਸਕਦੇ ਲੜਾਈ ਨੂੰ ਜਿਹੜਾ ਕਿ ਯਾਦ ਕਰਦਿਆਂ ਹੋਇਆਂ ਜਾਂ ਉਸ ਜਿੱਤ ਨੂੰ ਜਿਹੜਾ ਕਿ ਮਨਾਉਂਦਿਆਂ ਹੋਏ ਡਾਇਮੰਡ ਜੁਬਲੀ ਹੈ ਜਿਹੜੀ ਕਿ ਉਹ ਮਨਾਈ ਜਾ ਰਹੀ ਆ ਅਤੇ ਉਸ ਦੇ ਤਹਿਤ ਅੱਜ ਇੱਥੇ ਇੱਕ ਜੋ ਵਾਰ ਗੈਲਰੀ ਆ ਉਸ ਦਾ ਵੀ ਉਦਘਾਟਨ ਕੀਤਾ ਗਿਆ। 1965 ਦੀ ਲੜਾਈ ਜਿਸ ਦੀ ਅੱਜ ਡਾਇਮੰਡ ਜੁਬਲੀ ਮਨਾਈ ਜਾ ਰਹੀ ਹੈ, ਉਸ ਲੜਾਈ ਨੂੰ ਕੋਈ ਵੀ ਵਿਅਕਤੀ ਭੁੱਲ ਨਹੀਂ ਸਕਦਾ, ਕਿਉਂਕਿ ਉਸ ਲੜਾਈ ਦੇ ਵਿੱਚ ਪਾਕਿਸਤਾਨ ਨੂੰ ਗੋਡਿਆਂ ਪਾਰ ਟੇਕਣ ਵਾਸਤੇ ਖਾਸ ਤੌਰ ਤੇ ਕਹਿ ਸਕਦੇ ਹਾਂ ਜੋ ਭਾਰਤੀ ਸੈਨਾ ਸੀਗੀ, ਉਸ ਸੈਨਾ ਨੇ ਇੱਕ ਵੱਡੇ ਪੱਧਰ ਤੇ ਜਿਹੜਾ ਕਹਿ ਸਕਦੇ ਹਾਂ ਟਾਕਰਾ ਕੀਤਾ ਸੀਗਾ, ਪਾਕਿਸਤਾਨ ਸੈਨਾ ਨੂੰ ਇੱਥੇ ਭਜਾਉਣ ਵਾਸਤੇ, ਇੱਥੋਂ ਭਜਾਉਣ ਵਾਸਤੇ ਮਜਬੂਰ ਕੀਤਾ ਸੀਗਾ। ਪਰ ਉਸ ਸਮੇਂ ਹਾਲਾਤ ਕੀ ਹੋਏ ਸਨ, ਕਿ ਪਾਕਿਸਤਾਨ ਦੀ ਸੈਨਾ ਦੀ ਕੀ ਪਲੈਨਿੰਗ ਸੀਗੀ, ਕਿ ਜਿਸ ਤਰੀਕੇ ਅਟੈਕ ਕੀਤਾ ਗਿਆ ਸੀਗਾ, ਕਿ ਅੱਗੇ ਦੀ ਉਹਨਾਂ ਦੀ ਪਲੈਨਿੰਗ ਕਿਸ ਤਰੀਕੇ ਦੀ ਸੀਗੀ ਅਤੇ ਉਸ ਸਮੇਂ ਜੋ ਫੌਜੀ ਜਵਾਨ ਸੀਗੇ ਜਾਂ ਕਹਿ ਸਕਦੇ ਆਫੀਸਰ ਸਨ ਜਿਨ੍ਹਾਂ ਨੇ ਕਹਿ ਸਕਦੇ ਲੜਾਈ ਅੱਗੇ ਹੋ ਕੇ ਲੜੀ ਸੀਗੀ, ਉਹਨਾਂ ਦੇ ਅੱਖੀ ਦੇਖਿਆ ਹੋਇਆ ਉਸ ਸਮੇਂ ਦਾ ਹਾਲਾਤ ਕੀ ਸਨ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਰਿਟਾਇਰ ਕਰਨਲ GS Sidhu ਸਾਹਿਬ ਮੌਜੂਦ ਨੇ, ਜਿਨ੍ਹਾਂ ਨੇ ਉਸ ਸਮੇਂ ਲੜਾਈ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਲੜਾਈ ਲੜੀ ਸੀਗੀ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਹੋਏਗਾ, ਅੱਜ ਜਿਹੜੀ ਗੋਲਡਨ ਜੁਬਲੀ ਮਨਾਈ ਜਾ ਰਹੀ ਹੈ 1965 ਦੀ ਲੜਾਈ ਦੀ, ਉਸ ਸਮੇਂ ਦੇ ਹਾਲਾਤ ਕੀ ਸੀਗੇ? ਪਾਕਿਸਤਾਨ ਸੈਨਾ ਦਾ ਖਾਸ ਤੌਰ ਤੇ ਇਹ ਟਾਰਗੇਟ ਕੀ ਸੀਗਾ, ਕਿ ਕਿਸ ਤਰੀਕੇ ਅੱਗੇ ਉਹਨਾਂ ਦੀ ਪਲੈਨਿੰਗ ਸੀਗੀ, ਉਸ ਸਮੇਂ ਹਾਲਾਤ ਕੀ ਸੀ?
ਪਾਕਿਸਤਾਨ ਦਾ ਜੋ ਟਾਰਗੇਟ ਸੀ ਬੜਾ ਭੈੜਾ ਸੀ।
ਹੂੰ
ਇਹ ਤਾਂ ਕੁਦਰਤ ਸਾਡੀ ਤੇ ਉਲਝ ਗਏ ਉਹ, ਉਹਦੀ ਵਜ੍ਹਾ ਦੱਸਦਾ।
ਹੂੰ
ਅਸੀਂ ਅੰਬਾਲਿਓ ਮੂਵ ਹੋਏ ਸੀ।
ਹੂੰ
ਅਸੀਂ 5 ਤਰੀਕ ਨੂੰ ਡੀਬੀਪੁਰ ਆ ਗਏ ਸੀ।
ਜੀ।
6 ਤਰੀਕ ਅਸੀਂ ਅਮਰਕੋਟ ਆ ਕੇ ਪਾਕਿਸਤਾਨ 'ਤੇ ਹਮਲਾ ਕੀਤਾ। ਸਾਨੂੰ ਟਾਸਕ ਮਿਲਿਆ ਸੀ ਕਿ ਇੱਛੋਗਲ ਕੈਪਚਰ ਕਰੋ।
ਹੂੰ
ਅਸੀਂ ਇੱਛੋਗਲ ਕੈਪਚਰ ਕਰ ਲਈ। ਇਹ 6 ਤਰੀਕ ਦਿਨ ਦੀ ਗੱਲ ਆ, 11 ਵਜੇ ਅਟੈਕ ਕੀਤਾ। ਕਦੇ ਦਿਨ 'ਚ ਅਟੈਕ ਨਹੀਂ ਹੁੰਦਾ ਸੀ ਕੀਤਾ।
ਹੂੰ
ਸਾਡਾ ਇੱਕ ਜੇਸ਼ ਉੱਤੇ ਜਵਾਨ ਸ਼ਹੀਦ ਹੋਏ ਸੀ ਰਾਹ ਦੇ ਵਿੱਚ।
ਹੂੰ
ਅਸੀਂ ਉੱਥੇ ਪਹੁੰਚੇ ਤਾਂ ਸ਼ਾਮ ਨੂੰ ਸਾਨੂੰ ਹੁਕਮ ਮਿਲ ਗਿਆ ਕਿ ਵਿਡਰਾ ਕਰੋ, ਆ ਕੇ ਵਿਲੇਜ ਚੀਮਾ ਦੇ ਕੋਲ ਡਿਫੈਂਸ ਲਓ, ਕਿਉਂਕਿ ਇੱਥੇ ਗਲਤੀ ਸੀ, ਇੰਡੀਆ ਨੂੰ ਪਤਾ ਹੀ ਨਹੀਂ ਸੀ ਕਿ ਉੱਥੇ ਉਹ ਜਿਹੜਾ ਪਿੱਛੇ ਚੰਗਾ ਮਾਂਗਾ ਫੋਰੈਸਟ ਆ ਨਾ ਆਪਣੇ ਇਹ ਤਾਂ ਤੁਹਾਡੇ ਆਪਣੇ ਪਿੱਛੋਂ, ਉੱਥੇ ਉਹ ਪੂਰਾ ਡਿਵੀਜ਼ਨ ਇਕੱਠਾ ਹੋਇਆ ਸੀ।
ਹੂੰ ਅੱਛਾ ਜੀ।
ਇੱਥੇ ਕੋਈ ਫੌਜ ਸੀ ਨਹੀਂ। ਉਹ ਸਾਨੂੰ ਫਿਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਤਾਂ ਪੂਰਾ ਡਿਵੀਜ਼ਨ ਆ ਰਿਹਾ, ਤੇ ਅਸੀਂ ਫਿਰ ਵਿਡਰਾ ਕੇ 6 ਤਰੀਕ ਰਾਤ ਨੂੰ ਇੱਥੇ ਆ ਕੇ ਡਿਫੈਂਸ ਬਣਾਉਣੇ ਸ਼ੁਰੂ ਕਰ ਦਿੱਤੇ।
ਹੂੰ
ਆਹ ਤਾਂ ਹੁਣ ਇਹ ਪੱਧਰਾ ਦੀਂਹਦਾ, ਉਹ ਚੀਮਾ ਪਿੰਡ ਤੋਂ ਉਰਲੇ ਪਾਸੇ ਸੀ, ਖੱਬੇ ਪਾਸੇ ਇੱਕ ਆਉਂਦਾ ਸੀ ਪਹਾੜ ਜਿਹਾ ਸੀ ਛੋਟਾ ਜਿਹਾ, ਉਹ ਸੀ।
ਹੂੰ ਹੂੰ
ਅਸੀਂ ਡਿਫੈਂਸ ਤਿਆਰ ਕੀਤੇ।
ਹੂੰ
6 ਤਰੀਕ ਕਪਾਹਾਂ ਦੇ ਖੇਤ, ਗੰਨੇ ਦੇ ਖੇਤ, ਦੀਂਹਦਾ ਕੁਛ ਨਹੀਂ ਸੀ।
ਹੂੰ
ਅਸੀਂ ਮੋਰਚੇ ਪੱਟੇ, ਅਸੀਂ ਰਾਤ ਨੂੰ ਮਾਈਨਾਂ ਲਾਉਣੀਆਂ ਸ਼ੁਰੂ ਕੀਤੀਆਂ।
ਜੀ।
7 ਤਰੀਕ ਨੂੰ ਸਵੇਰੇ ਉੱਠ ਕੇ ਫਿਰ ਮਾਈਨ ਲਾਉਣੀਆਂ ਸ਼ੁਰੂ ਕਰਤੀਆਂ, ਡਿਫੈਂਸ ਆਪਦੇ ਤਿਆਰ ਕਰ ਬੈਠੇ।
ਹੂੰ
7 ਤਰੀਕ ਨੂੰ ਜਦੋਂ ਅਸੀਂ ਆਪਦੇ ਕੰਮ ਕਰ ਰਹੇ ਸੀ, ਉਹਨਾਂ ਦਾ ਏਅਰ ਅਟੈਕ ਵੀ ਹੈ, ਉਹਨਾਂ ਦੀ ਸ਼ੈਲਿੰਗ ਵੀ ਹੈ। ਅਸੀਂ ਪਰਵਾਹ ਨਹੀਂ ਕੀਤੀ, ਕੋਈ ਨੁਕਸਾਨ ਨਹੀਂ ਹੋਇਆ, ਅਸੀਂ ਆਪਦਾ ਕੰਮ ਪੂਰਾ ਕੀਤਾ।
ਹੂੰ
8 ਤਰੀਕ ਸਵੇਰੇ ਉਹਨਾਂ ਦਾ ਅਟੈਕ ਆ ਗਿਆ।
ਹੂੰ
ਉਹਨਾਂ ਦਾ ਜਿਹੜਾ ਉਹਨਾਂ ਦਾ ਏਮ ਸੀ, ਉਹ ਇਹ ਸੀ ਵੀ 8 ਤਰੀਕ ਨੂੰ ਅਸੀਂ ਜਾ ਕੇ ਹਰੀਕੇ ਬ੍ਰਿਜ ਤੇ ਆਪਣਾ ਬਿਆਸ ਬ੍ਰਿਜ ਪਾਕਿਸਤਾਨ ਨੇ ਕੈਪਚਰ ਕਰਨਾ।
ਯਾਨੀ ਕਿ ਭਾਰਤ ਤੇ ਦਾਖਲ ਹੋਣਾ ਹੀ ਸੀ ਉਹਨਾਂ ਸਿੱਧੇ ਤੌਰ ਤੇ।
ਸੀਗੇ, ਉਹਨਾਂ ਦਾ ਪਲਾਨ ਦੱਸ ਰਿਹਾ ਨਾ। 9 ਤਰੀਕ ਨੂੰ ਉਹਨਾਂ ਨੇ ਉੱਥੋਂ ਅੱਗੇ ਮਾਰਚ ਕਰਨਾ ਸੀ। ਉਹਨਾਂ ਦਾ ਪਲਾਨ ਇਹ ਸੀ ਕਿ ਉਹ ਤੋਂ ਬਾਅਦ ਫੌਜ ਹੀ ਹੈ ਨਹੀਂ ਸੀ। ਉਹ ਤੋਂ ਬਾਅਦ ਪਲਾਨ ਇਹ ਸੀ ਬਈ ਅਸੀਂ 10 ਤਰੀਕ ਨੂੰ ਦਿੱਲੀ ਜਾ ਕੇ ਚਾਹ ਪੀਵਾਂਗੇ। ਇਹ ਪਲਾਨ ਸੀ। ਉਹ ਗੱਲ ਇਹ ਹੋਈ ਕਿ ਇੱਥੇ ਜਨਰਲ ਹਰਬਖਸ਼ ਆ, ਮੈਂ ਅੱਜ ਵੀ ਉਹਨੂੰ ਸਲਾਮ ਕਰਦਾ। ਉਹਨੂੰ ਹੁਕਮ ਹੋਇਆ ਕਿ ਇੱਥੋਂ ਵਿਡਰਾ ਕਰੋ ਤੇ ਵਿਡਰਾ ਕਰਕੇ ਤੁਸੀਂ ਹਰੀਕੇ ਪੁਲ ਤੇ ਤੇ ਉੱਥੇ ਬਿਆਸ ਪੁਲ ਤੇ ਡਿਫੈਂਸ ਲਓ। ਉਹਨੇ ਇਨਕਾਰ ਕਰਤਾ, ਕਹਿੰਦਾ ਮੈਨੂੰ ਘਰ ਭੇਜ ਦਿਓ, ਪਰ ਮੈਂ ਇੱਥੋਂ ਵਿਡਰਾ ਨਹੀਂ ਕਰਦਾ। ਕਹਿੰਦਾ ਅਗਰ ਮੈਂ ਵਿਡਰਾ ਕੀਤਾ, ਅੰਮ੍ਰਿਤਸਰ ਗਿਆ ਮੇਰਾ, ਗੁਰੂ ਕੀ ਨਗਰੀ ਗਏ, ਉਦੋਂ ਮਤਲਬ ਚੱਕਾ ਇੱਥੇ ਲੜੇ ਆ। 8 ਨੂੰ ਅਟੈਕ ਹੋਇਆ, 9 ਨੂੰ ਹੋਇਆ, 10 ਨੂੰ ਉਹ ਐਂ ਆ ਗਏ, ਉਹਨਾਂ ਦਾ ਜਨਰਲ ਸੀ ਤੇ ਨਾਲ ਬ੍ਰਿਗੇਡੀਅਰ ਗੱਡੀ ਚਲਾ ਰਹੇ, ਸਾਡੇ ਵਿੱਚ ਆ ਵੜੇ। ਬੋਥ ਵਰ ਸ਼ਾਟ ਡਾਊਨ। ਉਹਦਾ ਨਾਂ ਸੀ ਚੰਨੀ ਸ਼ੰਮੀ ਖਾਨ, ਬੜਾ ਵਧੀਆ ਪਠਾਨ, ਗੋਰਾ ਚਿੱਟਾ, ਉਹਦਾ ਜੀਪ 'ਚ ਹੀ ਮਰ ਗਿਆ। ਤੇ ਜਨਰਲ ਸਾਹਿਬ ਜ਼ਖਮੀ ਹੋ ਕੇ ਨਾਲ ਟ੍ਰੈਂਚ ਦੇ ਹੁੰਦੇ ਸੀ, ਉਹਨਾਂ ਚਲੇ ਗਏ। ਉਹ ਤੋਂ ਬਾਅਦ ਉਹਦੀ ਆਏ ਟੈਂਕ ਤਿੰਨ ਚਾਰ ਸਪੀਕਰ ਲਾ ਕੇ ਵੀ ਸਾਡੇ ਗੋਲੀ ਨਾ ਚਲਾਇਓ, ਅਸੀਂ ਆਪਦੇ ਜਨਰਲ ਨੂੰ ਲੈਣ ਆਏ ਹਾਂ। ਉਹ ਲੈ ਗਏ, ਪਰ ਰਾਤ ਨੂੰ ਮੈਸੇਜ ਮਿਲ ਗਿਆ ਕਿ ਜਨਰਲ ਸਾਹਿਬ ਬੜਾ ਇਮਾਮ ਹਸਪੀਟਲ में ਇੰਤਕਾਲ ਕਰ ਗਿਆ, ਮਰ ਗਿਆ। ਤੋਂ 10 ਤਰੀਕ ਤੋਂ ਬਾਅਦ ਲੜਾਈ ਫਿਰ ਕੋਈ ਅਟੈਕ ਨਹੀਂ ਆਇਆ। ਫਿਰ ਗੋਲਾਬਾਰੀ, ਏਅਰ ਅਟੈਕ ਬਹੁਤ ਆਉਂਦੇ ਰਹੇ, ਇੱਥੇ ਤੱਕ ਕਿ ਪਾਕਿਸਤਾਨ ਨੇ ਸਾਡੇ ਤੇ ਨਪਾਮ ਬੰਬ ਵੀ ਸੁੱਟਿਆ। ਠੀਕ ਹੈ। ਔਰ ਦੇਖੋ, ਲੜਾਈ ਹੁੰਦੀ ਆ ਤੁਹਾਡੇ ਦਿਮਾਗ ਦੀ ਤੇ ਤੁਹਾਡੇ ਕਹਿੰਦੇ ਵਿਟਸ, ਹੌਸਲੇ ਦੀ। 22 ਤਰੀਕ ਸ਼ਾਮ ਨੂੰ ਸੀਜ਼ਫਾਇਰ, ਸਾਨੂੰ ਸ਼ਾਮ ਨੂੰ ਮੈਸੇਜ ਮਿਲਿਆ ਕਿ ਜਿੱਥੇ ਤੱਕ ਕੈਪਚਰ ਕਰਨੇ ਕਰ ਲਓ। ਮੇਰੀ ਕੰਪਨੀ, ਮੈਂ ਉਦੋਂ ਪਲਟੂਨ ਕਮਾਂਡਰ ਸੀ, ਸਾਨੂੰ ਹੁਕਮ, ਅਲਫਾ ਕੰਪਨੀ ਨੂੰ ਹੁਕਮ ਮਿਲਿਆ ਕਿ ਜਾ ਕੇ ਬੋਰਾ ਕੂਨਾ ਕੈਪਚਰ ਕਰੋ। ਅਸੀਂ ਗਏ ਜੀ। ਮੈਂ ਮੂਹਰੇ ਲੀਡ ਕਰ ਰਿਹਾ ਸੀ, ਪਿੱਛੇ ਮੇਰੀ ਪਲਟੂਨ, ਉਹਦੇ ਪਿੱਛੇ ਸਾਰੀ ਕੰਪਨੀ। ਜਦੋਂ ਉੱਥੇ ਬਿਲਕੁਲ ਪਿੰਡ ਦੇ ਕੋਲੇ ਪਹੁੰਚੇ ਤਾਂ ਉੱਥੇ ਪਾਕਿਸਤਾਨ ਦੇ ਆ ਚੁੱਕੇ ਸੀ। ਦੋ MMG ਤੇ, ਇੱਕ ਜੀਪ ਤੇ ਸੀ, ਇੱਕ ਜ਼ਮੀਨ ਤੇ। ਉਹਨਾਂ ਨੇ ਸਾਨੂੰ ਚੈਲੰਜ ਕੀਤਾ, ਜੋ ਪ੍ਰੋਸੀਜਰ ਫੌਜ ਦਾ ਥੰਮ ਕੌਣ लगता। अब मैं क्या करूं, मेरा दिमाग नहीं काम किया। मैं अल्फा कंपनी तो ਉਹ ਗੱਲ ਇਹ ਸੀ, ਉਹਨਾਂ ਦੀ ਵੀ ਅਲਫਾ ਕੰਪਨੀ ਨੇ ਵੀ ਉੱਥੇ ਆਉਣਾ ਸੀ। ਉਹ ਸੋਚੇ ਵੀ ਉਹਨਾਂ ਦੀ। ਅਸੀਂ ਜਾ ਕੇ 6 ਬੰਦੇ ਕੈਦੀ ਬਣਾ ਲਏ, ਜੀਪ ਪਰ ਲਈ, ਦੋ MMG ਫੜ ਕੇ ਅਗਲੇ ਦਿਨ ਲਿਆ ਕੇ ਯੂਨਿਟ ਚ ਦਿੱਤੇ। ਔਰ ਬੋਰਾ ਕੂਨਾ ਸਾਡੇ ਕੋਲ ਸੀ। ਬੇਟੇ, ਇਹ ਲੜਾਈ ਹੁੰਦੀ ਆ ਦਿਮਾਗ ਦੀ ਤੇ ਦਬ ਤੇ। ਅਗਰ ਮੈਂ ਨਾ ਬੋਲਦਾ ਤਾਂ ਉਹਨਾਂ ਨੇ ਗੋਲੀਆਂ ਚਲਾ ਦੇ, ਕਿਉਂ MMG ਦੋ ਲੱਗੀਆਂ ਹੋਈਆਂ ਸੀ, ਉਹਨਾਂ ਦਾ ਸਾਡਾ ਠੋਕ ਦੇਣਾ ਸੀ, ਪਰ ਬਚ ਗਏ।
ਪਰ ਸਿੱਧੂ ਸਾਹਿਬ, ਜਿਸ ਤਰੀਕੇ ਕਿਹਾ ਜਾਂਦਾ ਕਿ ਪਾਕਿਸਤਾਨ ਦੀ ਇੱਕ ਸ਼ਕਤੀ ਸੀਗੀ ਉਸ ਟਾਈਮ ਦੇ, ਜਿਹੜੇ ਅਮਰੀਕਾ ਤੋਂ ਪੈਟਰਨ ਟੈਂਕ ਲਏ ਸੀਗੇ, ਕਹਿੰਦੇ ਉਹ ਸਾਰੀ ਸ਼ਕਤੀ ਜਿਵੇਂ ਮਾਚਿਸ ਦੀ ਤੀਲੀ ਤਰ੍ਹਾਂ ਉਹ ਭਾਰਤੀ ਸੈਨਾ ਨੇ ਤਬਾਹ ਕੀਤੀ। ਉਹ ਕਿਹੜਾ ਫਾਰਮੂਲਾ ਸੀਗਾ ਕਿ ਇੱਕ ਛੋਟੀ ਜਿਹੀ ਜੀਪ ਦੇ ਉੱਤੇ ਬੰਦੂਕ ਲਗਾ ਕੇ ਜਾਂ ਗਨ ਵਗੈਰਾ ਲਗਾ ਕੇ, ਉਸ ਤਰੀਕੇ ਦੀ ਤੋਪ ਲਗਾ ਕੇ ਉਸ ਨਾਲ ਅਟੈਕ ਕੀਤਾ ਗਿਆ?
ਉਹ ਖੜੀ ਆ, ਉਹ ਜੀਪ ਖੜੀ ਆ ਨਾ, ਉਹ ਦੇਖਿਓ ਉਹਦੇ ਪਿੱਛੇ, ਉਹਦੇ ਤੋਂ ਗਨ ਵੀ ਲੱਗੀ ਆ।
ਹੂੰ ਹੂੰ
ਇਹ ਗਨ ਦੇ ਵਿੱਚ ਗੋਲਾ ਪੈਂਦਾ ਜਿਹੜਾ ਕਿ ਜਦੋਂ ਜਾ ਕੇ ਟੈਂਕ ਨੂੰ ਲੱਗਦਾ ਨਾ, ਟੈਂਕ ਸੁਰਾਖ ਕਰਕੇ ਟੈਂਕ ਉਡਾ ਦਿੰਦਾ।
ਹੂੰ ਅੱਛਾ, ਯਾਨੀ ਕਿ ਛੋਟੀ ਚੀਜ਼ ਵੱਡਾ ਹਥਿਆਰ ਹੈ।
ਇਹ ਸੀ ਵੱਡਾ ਹਥਿਆਰ, ਬਹੁਤ ਜ਼ਬਰਦਸਤ ਹਥਿਆਰ। ਇਹਦੇ ਉੱਤੇ ਇੱਕ ਰਾਈਫਲ ਲੱਗੀ ਹੁੰਦੀ ਆ, ਪਹਿਲਾਂ ਅਸੀਂ ਉਹ ਫਾਇਰ ਕਰਦੇ ਆ, ਉਹ ਤਾਂ ਜਾ ਕੇ ਟੈਂਕ ਲੱਗਦੀ ਆ, ਇਹਦਾ ਮਤਲਬ ਟੈਂਕ ਬਿਲਕੁਲ ਹਿੱਟ ਜਾ, ਫਿਰ ਨਾਲ ਹੀ ਵੱਡਾ ਗੋਲਾ ਫਾਇਰ ਕਰ ਦਿੰਦਾ, ਟੈਂਕ ਉੜ ਦਿੰਦਾ।
ਹੂੰ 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 ਠੀਕ ਹੈ।
ਅਬਦੁਲ ਹਮੀਦ ਨੇ 8 ਤਰੀਕ ਨੂੰ 3 ਟੈਂਕ ਤੋੜੇ ਸੀ, 3 ਟੈਂਕ ਦਾ ਬਲੋਟ, ਐਸੀ ਗੱਲ ਆ।
ਅੱਛਾ। ਹੂੰ ਇਸ ਦੇ ਨਾਲ ਕੁੱਲ ਉਸ ਸਮੇਂ ਦੇ ਵਿੱਚ ਕਿੰਨੇ ਟੈਂਕ ਤਬਾਹ ਕੀਤੇ ਗਏ ਫਿਰ ਪਾਕਿਸਤਾਨ ਦੇ?
ਹਾਂ ਬੇਟੇ, ਉਹਦਾ ਚਾਂਦੀ ਵੀ ਛੱਡ ਕੇ ਭੱਜ ਗਏ।
ਹੂੰ
78 ਟੈਂਕ ਅਸੀਂ ਇਕੱਠੇ ਕਰਕੇ ਭਿੱਖੀ ਪਿੰਡ ਖੜੇ ਕੀਤੇ।
ਹੂੰ
ਭਿੱਖੀ ਪਿੰਡ ਦਾ ਨਾਂ ਪਤਾ ਕੀ ਪੈ ਗਿਆ ਸੀ?
ਹੂੰ ਅੱਛਾ।
ਪੈਟਨ ਨਗਰ। ਦੁਨੀਆ ਅੰਮ੍ਰਿਤਸਰ ਤੋਂ ਦੁਨੀਆ ਦੇਖਣ ਆਉਂਦੀ ਪੈਟਨ ਨਗਰ, ਫੋਟੋਆਂ ਖਿਚਾ ਕੇ ਜਾਂਦੇ ਸੀ।
ਹੂੰ ਹੂੰ
ਠੀਕ ਹੈ। ਪਤਾ ਕੀ ਗੱਲ ਬੇਟੇ, ਮੈਂ ਤੈਨੂੰ ਪਿਸਤੌਲ ਦੇ ਦਿੰਦਾ, ਤੂੰ ਪਿਸਤੌਲ ਜੇਬ 'ਚ ਘੁੰਮਦਾ, ਤੈਨੂੰ ਚਲਾਉਣਾ ਆਉਂਦਾ ਨਾ, ਫਿਰ ਤੂੰ ਕੀ ਕਰੇਗਾ?
ਹੂੰ
ਹੱਥ ਤੇਰਾ ਖੋਲੂ ਆ ਕੇ ਕੋਈ।
ਹੂੰ ਤੇ ਖੋਲੂਗਾ।
ਇਹ ਹਾਲ ਉਹਨਾਂ ਸੀ। ਉਹਨਾਂ ਨੂੰ ਟੈਂਕ ਨਵੇਂ ਮਿਲ ਗਏ ਪਰ ਵਰਤਣੇ ਨਹੀਂ ਸੀ ਆਉਂਦੇ।
ਕੁਛ ਚਲਾ ਚਲਾ ਕੇ ਵੀ ਲੈ ਕੇ ਗਏ ਸੀਗੀ ਭਾਰਤੀ ਸੈਨਾ, ਜਾਣੀ ਖੋਹ ਕੇ ਲੈ ਕੇ ਗਏ?
ਅਸੀਂ ਬਈ ਅਸੀਂ ਚਲਾ ਕੇ ਲਗਾਏ ਆ, ਮੈਂ ਚਲਾਇਆ ਇੱਕ ਟੈਂਕ,
ਅੱਛਾ। ਹੂੰ
ਸੁਣਨੇ ਖੜੇ, ਮੈਨੂੰ ਕੀ ਫਰਕ ਪੈਂਦਾ?
ਹੂੰ
ਚਲਾਉਣਾ ਆਉਂਦਾ ਚਲਾ ਰਿਹਾ।
ਹੂੰ ਪਾਕਿਸਤਾਨ ਸੈਨਾ ਨੂੰ ਨਹੀਂ ਚਲਾਉਣਾ ਆਉਂਦਾ ਸੀਗਾ।
ਉਹ ਟ੍ਰੇਨ ਹੋਈ ਨਹੀਂ ਸੀ। ਦੂਜੇ ਥੋੜੇ ਸਾਲੇ ਮੈਂ ਤਾਂ ਇੱਕ ਉਹ ਬੁਜ਼ਦਿਲ ਸੀ
ਹੂੰ
ਬਈ, ਟੈਂਕਾਂ ਦੇ ਉੱਤੇ ਉਹਨਾਂ ਦੀ ਇਨਫੈਂਟਰੀ ਬੈਠੀ ਸੀ, ਜਾ ਅੱਲਾ ਜਾ ਅੱਲਾ ਅੱਲਾ ਉਹਦੇ ਨਾਅਰੇ ਲਾਉਂਦੇ ਸੀ। ਉਹ ਤਾਂ ਸਾਲੇ ਗਾਂਹ ਆਉਂਦੇ, ਉਹ ਵੀ ਭੱਜ ਗਏ।
ਹੂੰ ਅੱਛਾ।
ਇਹ ਮੇਰੇ ਮੈਂ ਜਿਹੜੀਆਂ ਗੱਲਾਂ ਦਾ ਅੱਖੀਆਂ ਦਿਖਦਾ ਸੀ।
ਹੂੰ
ਜਿੰਨੀ ਕਿ ਹੁਣ ਤੇਰੀ ਉਮਰ ਆ, ਇੰਨੀ ਕੁ ਮੇਰੀ ਉਮਰ ਸੀ।
ਹੂੰ
ਅੱਜ ਮੈਂ 85 ਸਾਲ ਦਾ, ਪਰ ਫਿਰ ਵੀ ਮੈਂ ਉਹ ਜਜ਼ਬਾ ਅੱਜ ਵੀ।
ਹੂੰ 1965 ਦੀ ਭਾਰਤ ਅਤੇ ਪਾਕਿਸਤਾਨ ਦਰਮਿਆਨ ਲੱਗੀ ਹੋਈ ਉਹ ਜੰਗ, ਜਿਸ ਨੂੰ ਲੈ ਕੇ ਕਹਿ ਸਕਦੇ ਅੱਜ ਡਾਇਮੰਡ ਜੁਬਲੀ ਮਨਾਈ ਜਾ ਰਹੀ ਹੈ, ਪਰ ਇਸ ਡਾਇਮੰਡ ਜੁਬਲੀ ਤੇ ਉਹਨਾਂ ਫੌਜੀ ਜਵਾਨਾਂ ਨੂੰ ਯਾਦ ਕਰਨਾ ਜ਼ਰੂਰੀ ਹੈ ਜਿਨ੍ਹਾਂ ਜਵਾਨਾਂ ਕਰਕੇ ਕਹਿ ਸਕਦੇ ਹਾਂ ਅੱਜ ਦੇਸ਼ ਉਸ ਸਮੇਂ ਤੋਂ ਸੁਰੱਖਿਅਤ ਹੈ, ਕਿਉਂਕਿ ਪਾਕਿਸਤਾਨ ਨੂੰ ਆਪਣੇ ਗੋਡਿਆਂ ਭਾਰ ਟੇਕਣ ਲਈ, ਉਹਨਾਂ ਨੂੰ ਹਰਾਉਣ ਦੇ ਲਈ ਇਹ ਜੋ ਫੌਜੀ ਜਵਾਨਾਂ ਨੇ ਕਹਿ ਸਕਦੇ ਹਾਂ ਲੜਾਈ ਲੜੀ, ਚਾਹੇ ਕਹਿ ਸਕਦੇ ਸ਼ਹਾਦਤ ਪ੍ਰਾਪਤ ਕੀਤੀ, ਅੱਜ ਉਹਨਾਂ ਨੂੰ ਸਜਦਾ ਕੀਤਾ ਜਾ ਰਿਹਾ ਹੈ। ਇਸ ਸਮੇਂ ਅਸੀਂ ਤਰਨਤਾਰਨ ਦੇ ਇਲਾਕੇ ਦੇ ਵਿੱਚ ਮੌਜੂਦ ਹਾਂ। ਖੇਮਕਰਨ ਦਾ ਇਹ ਇਲਾਕਾ ਜਿੱਥੇ ਕਹਿ ਸਕਦੇ ਹਾਂ ਜੋ ਡਾਇਮੰਡ ਜੁਬਲੀ ਹੈ ਉਹ ਮਨਾਈ ਜਾ ਰਹੀ ਹੈ ਅਤੇ ਇਹ ਅਬਦੁਲ ਹਾਮਿਦ ਹੋਰਾਂ ਦੇ ਜਿਹੜੇ ਕਹਿ ਸਕਦੇ ਪਰਿਵਾਰਕ ਮੈਂਬਰ ਨੇ, ਉਹ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲੇ ਆਪਕਾ क्या ਨਾਮ ਹੈ ਔਰ ਅਬਦੁਲ ਹਾਮਿਦ ਕੇ ਆਪ क्या लगते ਹੋ, क्या ਪਰਿਵਾਰਿਕ ਰਿਸ਼ਤਾ ਆਪਕਾ?
मेरा नाम जैनुल हसन है। मैं शहीद वीर अब्दुल हमीद का सबसे बड़ा बेटा हूँ और गाजीपुर उत्तर प्रदेश से आया हूँ। यहाँ पर आज 60वां शहादत दिवस जो कि डायमंड जुबली के रूप में मनाया जा रहा है, असल उत्तर गांव के पास मैं अपने फादर के मज़ार पर सेकंड ग्रेनेडियर्स के द्वारा आमंत्रित किया गया हूँ और मुझे यहाँ पर शहादत दिवस में श्रद्धांजलि देने के लिए फादर को बुलाया गया है।
सर, जब लड़ाई चल रही थी, 1965 की लड़ाई चल रही थी, तब आपकी एज कितनी थी और उस समय आप कहाँ पर थे, गांव में थे, कहाँ थे?
जिस समय ये लड़ाई हो रही थी उस समय मेरी एज लगभग 15-16 साल की थी और उस समय मैं गांव में ही था, गांव के स्कूल में पढ़ता था। लेकिन लड़ाई ख़त्म होने के बाद जब फादर हमारे शहीद हो गए तो मिलिट्री के लोगों ने मुझे जहां पर मेरे फादर का सेंटर है नसीराबाद राजस्थान, वहां पर पढ़ने के लिए बुलाया गया था और वहीं से मेरी शिक्षा हुई और वहीं से मैं आर्मी ज्वाइन कर लिया था।
आपको कैसे पता लगा? क्योंकि उस टाइम तो जैसे न्यूज़ चैनल है, अखबार वगैरह, तो अखबार वगैरह आते थे पर बहुत लेट आते थे, तो आपके परिवार को कैसे पता लगा कि अब्दुल हामिद जी जो देश के लिए शहादत प्राप्त कर गए हैं?
मेरे फादर जब शहीद हो गए तो रेडियो में अनाउंस होता था, क्योंकि रेडियो एक ही ऐसा माध्यम था जिसके ज़रिए सारा चीज़ मालूम हुआ करता था। उसमें मेरे फादर के नाम से अनाउंस होता था कि अब्दुल हमीद ने अमेरिका के टैंक को तोड़ करके और पाकिस्तान के इरादों को नाबूद कर दिया है और बहुत बड़ा बहादुरी का काम किया है। इस तरह से रेडियो में अनाउंस होता रहा, लेकिन हम लोग नहीं समझ पाए कि वो मेरे फादर हैं, क्योंकि आर्मी नंबर वगैरह नहीं था उस समय, केवल नाम से था। तो ये होता था कि मेरे फादर के नाम से और भी आर्मी में लोग होंगे। लेकिन 19 सितंबर को जब मेरे फादर का नंबर पेपर में आ गया और उसको हम लोगों ने पढ़ा, पढ़ने के बाद मैंने ये बता दिया अपने गांव के लोगों को, परिवार के लोगों को कि ये जो नाम अब्दुल हमीद का आता है वो मेरे पापा ही हैं, क्योंकि इसमें आर्मी नंबर दे दिया गया है और आर्मी नंबर एक बार जो अलर्ट हो जाता है वो कभी बदलता नहीं है।
कितने टैंक तबाह किए गए थे, जो जानकारी आपके पास आई? और क्योंकि लगातार वो लड़ते रहे थे पाकिस्तान की आर्मी के साथ और पाकिस्तान की आर्मी को भागने में से जहां पर कह सकते हैं, हाँ, भगाने में जो कह सकते हैं कि हिम्मत थी वो अब्दुल हमीद की थी, तो कितने टैंक उनकी तरफ से तबाह किए गए थे?
देखिए, जैसा कि रेडियो और पेपर में आता था कि उन्होंने 8 टैंक तोड़ा है, 8वें टैंक का चैन टूट गया था और उस टैंक के बदौलत हमारे और भी जो सेना के जवान थे, इसी RCL gun से 58 टैंक को पाकिस्तान का तोड़ दिए और उसके बाद पाकिस्तान सीज फायर करने पर मजबूर हो गया, घुटने टेक दिया भारत के सामने। और इस तरह से जो है हमारे फादर की जो बहादुरी और हमारे देश के बाकी सेना की बहादुरी ने पाकिस्तान को घुटने टेकने मजबूर कर दिया और पाकिस्तान जो है हाथ हाथ खड़ा करके और हमारे सामने मतलब फायर रोकने के लिए, सीज फायर करने के लिए आग्रह किया।
कह सकते हैं कि अब्दुल हामिद की जो हिम्मत थी, जो उनका हौसला था, उसी हौसले के चलते बाकी भी जो फौजी जवान थे वो आगे आए, उन्होंने पाकिस्तान को जहाँ से भगाया।
मेरे फादर ने जब RCL gun से 8 टैंक को तोड़ा तो एक मैसेज हो गया, मैसेज मिल गया हमारे आर्मी के और जवानों को कि इस RCL gun से ही इस टैंक को तोड़ा जा सकता है और उस टैंक से जो है लगातार फायर करके 58 टैंक को तोड़ा गया था, जिस तरह से पेपर में आता था उस समय।
पाकिस्तान कहीं ना कहीं उस टैंक को अपना मेन टैंक मानता था, जिसको हमारी फौज ने तबाह कर दिया था।
पाकिस्तान उस टैंक के बदौलत दिल्ली में आकर के सुबह की चाय पीना चाहता था। ये उसका नापाक इरादा था, जिसको हमारे फादर और हमारे देश की सेना ने नस्तनाबूद करके ये साबित कर दिया कि घमंड जो है किसी का नहीं चलता है।
वंदन करता हूं कि आपने मुझ जैसे एक छोटे से व्यक्ति को देश रक्षा में इस प्रकार का समर्पण करने वाले, अपनी जान की बिना चिंता किए हुए शत्रुओं को पैटन टैंक को माचिस की तरह से उड़ाने वाले जो बहादुर हैं, उसको केवल और केवल हम अकेले नमन नहीं करते हैं, उनको सारा देश सैल्यूट करता है उनकी वीरता का, उनके बहादुरी का। इस बहादुर स्थान को इस रूप में विकसित करने का प्रयास किया है कि आने वाली पीढ़ियाँ और बच्चे इसको देखकर भारत की ये जो बहादुरी की गौरव गाथा है उससे कुछ सबक लेकर ज़िंदगी में कुछ करने का ठाने। 65 की युद्ध की घटना के बारे में सारा देश बहुत आश्चर्यचकित था कि जिन पैटन टैंक की चादर 6 इंच जाड़ी होती थी, कितना ही बारूद फेंको वो सारा का सारा उन पर प्रहार नहीं कर सकता था। उस समय हमारे बहादुर सैनिकों ने, जिसको ये मान करके पाकिस्तान चल रहा है कि इसको कोई रोक नहीं सकता, उसको हमारे बहादुरों ने अपनी जान की बिना चिंता किए हुए अपने सामान्य हथियारों से भी उस कब्रिस्तान में 97 पैटन टैंक अगर कोई तोड़ने का इतिहास बनाया है तो वो इसी एरिए के बहादुर लोगों ने, जिन्होंने सैनिक के रूप में काम किया, उसमें अब्दुल हमीद का नाम उस समय देश के हर गांव तक पहुंचा था कि किस बहादुरी से एक व्यक्ति वतन की रक्षा के लिए अपने आप को कुर्बान करके और उस अजय पैटन टैंक को माचिस की डिब्बी की तरह से उड़ाने का काम इस फौज ने किया है।
मैं माननीय राज्यपाल महोदय का आभार व्यक्त करना चाहूँगा कि अपने व्यस्त कार्यक्रम के बावजूद वो समय निकालकर आज इस अवसर पर हमारे बीच में मौजूद हैं। उनकी मौजूदगी ये दर्शाती है कि सेना और सैनिकों के लिए, सर्विंग सोल्जर्स और वेटरन्स दोनों के लिए राज्यपाल महोदय के हृदय में कितना आदर है। 1965 में पाकिस्तान ने कई नाकाम कोशिश की। कच्छ के इलाके में अप्रैल के महीने में, कारगिल में मई के महीने में, फिर जम्मू और कश्मीर में अगस्त में एक बहुत बड़ा ऑपरेशन किया और सितंबर के शुरू में उसने अखनूर की तरफ भी हमला किया। पर भारतीय सेना ने उसके इस सभी प्रयासों को नाकाम कर दिया और उसके बाद हमारे देश की लीडरशिप ने यह निर्णय लिया कि हम पाकिस्तान को अभी उसके घर में घुसकर मारेंगे। और यहाँ पर 11 कोर को ये ऑर्डर्स मिले कि आप लाहौर की तरफ हमला करेंगे और 11 कोर की जो 4 माउंटेन डिवीजन थी वो इस इलाके से होती हुई इछोगिल कनाल की तरफ आगे बढ़ी। पर उस लड़ाई में हमको जो एक्सपेक्टेशंस थे वो पाकिस्तान की तरफ से उसकी बहुत बड़ी फोर्स यहाँ पर मौजूद थी और हमको उतनी सक्सेस नहीं मिली। फिर पाकिस्तान ने जवाबी हमला किया और 8 तारीख को उसने अपना ये आक्रमण शुरू किया और 8 और 9 सितंबर को पाकिस्तान को इस आक्रमण में कुछ सफलता भी मिली। कुछ हद तक उसके सैनिक यहाँ तक पहुँच गए थे और एक समय ऐसा आया कि इस बात का अंदेशा था कि हो सकता है कि पाकिस्तान की सेना यहाँ से आगे बढ़कर ब्यास के ब्रिज को कैप्चर कर ले और शायद अमृतसर और दिल्ली की तरफ भी कूच कर जाए। पर जो पाकिस्तान की सेना के खिलाफ जो वेस्टर्न कमांड की 11 कोर यहाँ पर थी और वेस्टर्न कमांड के आर्मी कमांडर जनरल हरबख्श सिंह ने उस समय जो हमारे सेना के चीफ थे उनको विश्वास दिलाया कि हमारी सेना पूरी तरह से इस तरह में इस लड़ाई को लड़ने में पूरी तरीके से असल उत्तर के इलाके में पाकिस्तान को हर हालत में रोकेगी। तो ये इलाका था असल उत्तर का, जहां पर 8, 9 और 10 सितंबर को बहुत भीषण युद्ध हुई।
ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ 1965 ਦੀ ਉਹ ਲੜਾਈ ਜਿਹੜੀ ਖੇਮਕਰਨ ਦੇ ਇਲਾਕੇ ਅਸਲ ਉੱਤਰ ਪਿੰਡ ਦੇ ਵਿੱਚ ਲੜੀ ਗਈ ਸੀਗੀ, ਜਿਸ ਲੜਾਈ ਦੇ ਵਿੱਚ ਪਾਕਿਸਤਾਨ ਨੂੰ ਇੱਕ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਅੱਜ ਉਸ ਲੜਾਈ ਨੂੰ ਜਿਹੜਾ ਕਿ ਕਹਿ ਸਕਦੇ ਹਾਂ ਜਾਂ ਉਸ ਜਿੱਤ ਨੂੰ ਯਾਦ ਕਰਦੇ ਹੋਇਆਂ ਡਾਇਮੰਡ ਜੁਬਲੀ ਜਿੱਥੇ ਮਨਾਈ ਜਾ ਰਹੀ ਹੈ, ਉੱਥੇ ਕਹਿ ਸਕਦੇ ਹਾਂ ਕੁਝ ਗੈਲਰੀਆਂ ਦਾ ਜਿਹੜਾ ਉਦਘਾਟਨ ਹੈ ਉਹ ਭਾਰਤੀ ਸੈਨਾ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਇਸ ਤਰੀਕੇ ਦੀ ਜਿਹੜੀ ਗੈਲਰੀ ਆ ਉਹ ਬਣਾਈ ਗਈ ਹੈ, ਜਿਸ ਗੈਲਰੀ ਦੇ ਵਿੱਚ 1965 ਦੀ ਉਹ ਲੜਾਈ, ਜਿਸ ਲੜਾਈ ਦੇ ਵਿੱਚ ਪਾਕਿਸਤਾਨ ਨੂੰ ਆਪਣੇ ਜਿਹੜੇ ਟੈਂਕ ਸੀਗੇ ਉਹ ਛੱਡ ਕੇ ਭੱਜਣਾ ਪਿਆ ਸੀਗਾ। ਹਾਂ, ਉਹਨਾਂ ਚੀਜ਼ਾਂ ਦਾ ਸਾਰਾ ਇਤਿਹਾਸ ਜਾਂ ਕਹਿ ਸਕਦੇ ਜੋ ਵੀ ਚੀਜ਼ਾਂ ਜਿਹੜੀਆਂ ਕਹਿ ਸਕਦੇ ਹਾਂ ਪਾਕਿਸਤਾਨ ਤੋਂ ਭਾਰਤੀ ਸੈਨਾ ਨੇ ਬਰਾਮਦ ਕੀਤੀਆਂ ਸੀਗੀਆਂ ਜਾਂ ਕਹਿ ਸਕਦੇ ਹਾਂ ਉਹਨਾਂ ਚੀਜ਼ਾਂ ਦੇ ਉੱਪਰ ਕਬਜ਼ਾ ਕੀਤਾ ਸੀਗਾ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੋ ਹਿਸਟਰੀ ਆ ਉਹ ਕਹਿ ਸਕਦੇ ਇਸ ਗੈਲਰੀ ਦੇ ਵਿੱਚ ਕਹਿ ਸਕਦੇ ਦੱਸੀ ਗਈ ਹੈ। ਦੂਸਰੇ ਪਾਸੇ ਜੋ ਹਮੀਦ ਗੈਲਰੀ ਆ, ਉਸ ਗੈਲਰੀ ਦਾ ਕਹਿ ਸਕਦੇ ਉਦਘਾਟਨ ਕੀਤਾ ਗਿਆ, ਜਿਸ ਗੈਲਰੀ ਦੇ ਵਿੱਚ ਜੋ ਕਹਿ ਸਕਦੇ ਹਾਂ ਉਸ ਸਮੇਂ ਦੇ ਜੋ ਫੌਜੀ ਜਵਾਨ ਸੀਗੇ ਸ਼ਹੀਦ ਅਬਦੁਲ ਹਮੀਦ ਹੋਰਾਂ ਦਾ ਜਿਹੜਾ ਕਿ ਸਾਰੀ ਜਾਣਕਾਰੀ ਹੈ ਦੱਸੀ ਗਈ ਹੈ ਕਿ ਕਿਸ ਤਰੀਕੇ ਉਹਨਾਂ ਨੇ ਇੱਕ ਇੱਕ ਕਰਕੇ ਜੋ ਟੈਂਕ ਸੀਗੇ ਉਹ ਤਬਾਹ ਕੀਤੇ ਸਨ ਅਤੇ ਕਿਸ ਤਰੀਕੇ ਉਹਨਾਂ ਨੇ ਪਾਕਿਸਤਾਨ ਨੂੰ ਜਿਹੜਾ ਉੱਥੋਂ ਭੱਜਣ ਦੇ ਲਈ ਮਜਬੂਰ ਕੀਤਾ ਸੀਗਾ। ਇਹ ਵੱਖੋ ਵੱਖਰੇ ਤਰੀਕੇ ਦੀਆਂ ਫੋਟੋਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਟੈਂਕ ਆ ਰਹੇ ਨੇ ਕਹਿ ਸਕਦੇ ਹਾਂ ਜਾਂ ਕੁਝ ਤਰੀਕੇ ਦੇ ਜਿਹੜੇ ਹਥਿਆਰ ਨੇ, ਉਹਨਾਂ ਹਥਿਆਰਾਂ ਦੀ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਕਹਿ ਸਕਦੇ ਤਿਆਰੀ ਹੈ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਟੈਂਕ ਨੇ ਜਿਹੜੇ ਪੂਰਨ ਤਰੀਕੇ ਦੇ ਨਾਲ ਬਰਬਾਦ ਕਰ ਦਿੱਤੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਉਸ ਸਮੇਂ ਦੇ ਜਿਹੜੇ ਕਹਿ ਸਕਦੇ ਫੌਜੀ ਜਵਾਨ ਸੀਗੇ ਉਹ ਸਭ ਤੋਂ ਅੱਗੇ ਹੋ ਕੇ ਜਿਹੜੇ ਲੜਾਈ ਲੜਦੇ ਹੋਏ ਨਜ਼ਰ ਆਏ ਸਨ, ਜਿਸ ਕਰਕੇ 1965 ਦੀ ਜਿਹੜੀ ਇਹ ਲੜਾਈ ਸੀਗੀ ਇਹ ਖਾਸ ਤੌਰ ਤੇ ਇਹ ਇੱਕ ਤਰੀਕੇ ਦੇ ਜ਼ਰੀਏ ਦੇਖਿਆ ਜਾਵੇ 8 ਤਰੀਕ ਤੋਂ ਲੈ ਕੇ 8 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਲੜੀ ਗਈ ਅਤੇ ਇਹਨਾਂ 3 ਤੋਂ 4 ਦਿਨਾਂ ਦੇ ਵਿੱਚ ਪਾਕਿਸਤਾਨ ਨੇ ਇਹ ਹਰ ਨਪਾਕ ਹਰਕਤ ਹੈ ਜਿਹੜੀ ਉਹ ਕਿਸੇ ਦੇ ਕੋਸ਼ਿਸ਼ ਕੀਤੀ, ਪਰ ਉਸ ਕੋਸ਼ਿਸ਼ ਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨ ਫਿਰ ਤੋਂ ਇੱਕ ਵਾਰ ਫੇਲ ਹੋਇਆ ਅਤੇ ਅੱਜ ਉਹੀ ਚੀਜ਼ਾਂ ਜਿਹੜੀਆਂ ਕਹਿ ਸਕਦੇ ਇੱਕ ਇਤਿਹਾਸ ਦੇ ਤੌਰ ਤੇ ਇੱਥੇ ਰੱਖੀਆਂ ਗਈਆਂ ਨੇ ਤਾਂ ਕਿ ਪਤਾ ਲੱਗ ਸਕੇ ਪਾਕਿਸਤਾਨ ਨੂੰ ਕਿ ਉਸ ਦਾ ਵੀ ਕਿਸ ਤਰੀਕੇ ਦਾ ਜਿਹੜਾ ਕਹਿ ਸਕਦੇ ਇਤਿਹਾਸ ਸਿਸਟਮ ਹੈ ਜਾਂ ਕਹਿ ਸਕਦੇ ਆ ਰਿਹਾ। ਇਹ ਉਹ ਹਥਿਆਰ ਹੈ ਜਿਹੜੇ ਕਹਿ ਸਕਦੇ 1965 ਦੀ ਲੜਾਈ ਦੇ ਵਿੱਚ ਜਿਹੜੇ ਪਾਕਿਸਤਾਨ ਤੋਂ ਇੱਕ ਤਰੀਕੇ ਦੇ ਜ਼ਰੀਏ ਬਰਾਮਦ ਕੀਤੇ ਗਏ ਸਨ। ਇਹ ਅਮਰੀਕਨ ਮੇਡ ਜਿਹੜੀ ਇੱਕ ਰਾਈਫਲ ਹੈ ਜਿਹੜੀ ਕਹਿ ਸਕਦੇ ਆ ਇਹ ਖਾਸ ਤੌਰ ਤੇ ਇਹ ਕਹਿ ਸਕਦੇ ਜੰਗ ਦੇ ਦੌਰਾਨ ਜ਼ਿਆਦਾਤਰ ਜਿਹੜੀਆਂ ਵਰਤੀਆਂ ਜਾਂਦੀਆਂ ਨੇ ਤੇ 1965 ਦੀ ਲੜਾਈ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਜੋ ਗਨਜ਼ ਸੀਗੀਆਂ ਉਹ ਇਸਤੇਮਾਲ ਕੀਤੀਆਂ ਗਈਆਂ ਸੀਗੀਆਂ। ਇਹ ਰਾਈਫਲ ਵੀ ਉਸ ਸਮੇਂ ਪਾਕਿਸਤਾਨ ਦੀ ਆਰਮੀ ਤੋਂ ਬਰਾਮਦ ਕੀਤੀਆਂ ਗਈਆਂ ਸੀਗੀਆਂ, ਜਿਹੜੀ ਪਾਕਿਸਤਾਨ ਦੀ ਆਰਮੀ ਸੋਚ ਕੇ ਆਈ ਸੀ ਕਿ ਅਸੀਂ ਜੋ ਸਵੇਰੇ ਅਟੈਕ ਕਰਾਂਗੇ ਇਹ ਅਤੇ ਸਵੇਰੇ ਅਟੈਕ ਕਰਨ ਤੋਂ ਬਾਅਦ ਦੁਪਹਿਰ ਤੱਕ ਜਿਹੜਾ ਕਿ ਅਸੀਂ ਜਿਹੜਾ ਕਿ ਅੱਗੇ ਵਧਦੇ ਹੋਏ ਹਰੀਕੇ ਤੱਕ ਪਹੁੰਚਾਂਗੇ। ਅੰਮ੍ਰਿਤਸਰ ਜਲੰਧਰ ਜਿਹੜਾ ਕਿ ਹਾਈਵੇ ਹੈ, ਬਿਆਸ ਦਰਿਆ ਤੱਕ ਅਸੀਂ ਰਾਤ ਤੱਕ ਪਹੁੰਚ ਜਾਵਾਂਗੇ। ਤਾਂ ਦੋ ਜਿਹੜੇ ਇਲਾਕੇ ਨੇ ਉਹਨਾਂ ਨੂੰ ਅਸੀਂ ਵੰਡ ਦੇਵਾਂਗੇ, ਕਿਉਂਕਿ ਇਹ ਇੱਕ ਪਾਸੇ ਜੋ ਹਰੀਕੇ ਹੈੱਡ ਪੈ ਜਾਂਦਾ, ਸਤਲੁਜ ਬਿਆਸ ਆ ਕੇ ਮਿਲਦਾ, ਦੂਸਰੇ ਪਾਸੇ ਬਿਆਸ ਦਰਿਆ ਸੀਗਾ, ਤਾਂ ਉਸ ਤੋਂ ਉਰੇ ਉਰੇ ਤੱਕ ਅਸੀਂ ਕਬਜ਼ਾ ਕਰ ਲਵਾਂਗੇ ਅਤੇ ਕੁਝ ਸਮੇਂ ਤੱਕ ਹੀ ਜਿਹੜਾ ਕਿ ਅਸੀਂ ਦਿੱਲੀ ਵੱਲ ਨੂੰ ਜਿਹੜਾ ਕਿ ਪਹੁੰਚ ਜਾਵਾਂਗੇ। ਇਹ ਸੋਚ ਲੈ ਕੇ ਪਾਕਿਸਤਾਨ ਦੀ ਆਰਮੀ ਅੱਗੇ ਆਈ ਸੀ, ਪਰ ਪਾਕਿਸਤਾਨ ਦੀ ਆਰਮੀ ਨੂੰ ਜੋ ਭਾਰਤੀ ਸੈਨਾ ਦਾ ਜਿਹੜਾ ਕਿ ਕਹਿ ਸਕਦੇ ਸਿੱਧੇ ਤੌਰ ਤੇ ਜਿਹੜੀ ਮਜ਼ਬੂਤੀ ਸੀਗੀ, ਉਹ ਮਜ਼ਬੂਤੀ ਭਾਰਤੀ ਸੈਨਾ ਦੀ ਪਾਕਿਸਤਾਨ ਦੀ ਸੈਨਾ ਨੂੰ ਸ਼ੰਕਾ ਵੀ ਨਹੀਂ ਸੀਗੀ ਕਿ ਇੰਨੇ ਮਜ਼ਬੂਤ ਤਰੀਕੇ ਦੇ ਨਾਲ ਭਾਰਤੀ ਸੈਨਾ ਲੜੇਗੀ। ਅਤੇ ਜਿਸ ਟੈਂਕ ਦੇ ਉੱਪਰ ਕਹਿ ਸਕਦੇ ਹਾਂ ਪਾਕਿਸਤਾਨ ਨੂੰ ਮਾਣ ਸੀਗਾ, ਇਹ ਸਾਹਮਣੇ ਤੁਸੀਂ ਟੈਂਕ ਦੇਖ ਸਕਦੇ ਹੋ, ਜਿਸ ਟੈਂਕ ਦੇ ਉੱਪਰ ਮਾਣ ਸੀਗਾ, ਹਕੀਕਤ ਇਹ ਸੀਗੀ ਕਿ ਇਸ ਤਰੀਕੇ ਦਾ ਜਿਹੜਾ ਟੈਂਕ ਸੀਗਾ ਉਹ ਜਿਹੜਾ ਪਾਕਿਸਤਾਨ ਸੈਨਾ ਨੂੰ ਚਲਾਉਣਾ ਹੀ ਨਹੀਂ ਆਇਆ, ਜਿਸ ਕਰਕੇ ਕਹਿ ਸਕਦੇ ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਟੈਂਕ ਸੀਗੇ ਉਹ ਭਾਰਤੀ ਸੈਨਾ ਨੇ ਜੋ ਪਾਕਿਸਤਾਨ ਸੈਨਾ ਦੇ ਤਬਾਹ ਕਰ ਦਿੱਤੇ। ਜ਼ਿਆਦਾਤਰ ਟੈਂਕ ਜਿਹੜੇ ਕਹਿ ਸਕਦੇ ਪਾਕਿਸਤਾਨ ਸੈਨਾ ਤੋਂ ਭਾਰਤੀ ਸੈਨਾ ਨੇ ਖੋਹ ਲਏ, ਜਿਸ ਤੋਂ ਬਾਅਦ ਪਾਕਿਸਤਾਨ ਦੀ ਜਿਹੜੀ ਸੈਨਾ ਸੀਗੀ ਉਸ ਨੂੰ ਇਸ ਇਲਾਕੇ ਨੂੰ ਛੱਡ ਕੇ ਭੱਜਣ ਲਈ ਮਜਬੂਰ ਹੋਣਾ ਪਿਆ। ਅਤੇ ਅੱਜ ਉਸੇ ਚੀਜ਼ਾਂ ਨੂੰ ਜਿਹੜੇ ਕਿ ਇੱਕ ਗੈਲਰੀ ਦੇ ਤੌਰ ਤੇ ਇੱਥੇ ਰੱਖਿਆ ਗਿਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ 1965 ਦੀ ਲੜਾਈ ਹੋਵੇ, ਚਾਹੇ ਕਹਿ ਸਕਦੇ 2025 ਦਾ ਆਪਰੇਸ਼ਨ ਸੰਦੂਰ ਹੋਵੇ, ਇਹ ਇਹਨਾਂ ਦਰਮਿਆਨ ਪਾਕਿਸਤਾਨ ਨੂੰ ਆਪਣੇ ਮੂੰਹ ਦੀ ਖਾਣੀ ਪਈ ਹੈ। ਅਤੇ ਪਾਕਿਸਤਾਨ ਨੇ ਹਮੇਸ਼ਾ ਨਪਾਕ ਸਾਜ਼ਿਸ਼ਾਂ ਰਚੀਆਂ ਨੇ, ਪਰ ਉਹਨਾਂ ਨਪਾਕ ਸਾਜ਼ਿਸ਼ਾਂ ਦਾ ਜੋ ਭਾਰਤੀ ਸੈਨਾ ਨੇ ਇੱਕ ਮੂੰਹ ਤੋੜਵਾਂ ਜਵਾਬ ਦਿੱਤਾ। ਅਤੇ ਉਸ ਸਮੇਂ ਦੇ ਜੋ ਕਹਿ ਸਕਦੇ ਫੌਜੀ ਜਵਾਨ ਸੀਗੇ ਜੋ ਕਹਿ ਸਕਦੇ ਸ਼ਹਾਦਤ ਪ੍ਰਾਪਤ ਕਰ ਗਏ ਸਨ, ਅਬਦੁਲ ਹਮੀਦ, ਜਿਨ੍ਹਾਂ ਦੀ ਕਹਿ ਸਕਦੇ ਹਾਂ ਇੱਕ ਬਹਾਦਰੀ ਨੇ ਪਾਕਿਸਤਾਨ ਦੇ ਜੋ ਟੈਂਕ ਸੀਗੇ, ਜਿਨ੍ਹਾਂ ਟੈਂਕਾਂ ਦੇ ਉੱਪਰ ਮਾਣ ਸੀਗਾ, ਅਮਰੀਕਾ ਨੂੰ ਵੀ ਮਾਣ ਸੀਗਾ ਕਿ ਅਸੀਂ ਆਪਣੇ ਟੈਂਕ ਪਾਕਿਸਤਾਨ ਨੂੰ ਦਿੱਤੇ ਨੇ, ਉਹ ਟੈਂਕ ਮਿੰਟਾਂ ਸਕਿੰਟਾਂ ਦੇ ਵਿੱਚ ਕਿਸੇ ਦੇ ਤਬਾਹ ਕਰ ਦਿੱਤੇ। ਅਤੇ ਇਸ ਇਲਾਕੇ ਦੇ ਵਿੱਚ ਕਿਹਾ ਜਾਂਦਾ ਕਿ ਉਸ ਸਮੇਂ ਟੈਂਕ ਹੀ ਟੈਂਕ ਸੀਗੇ, ਜਿਨ੍ਹਾਂ ਟੈਂਕਾਂ ਨੂੰ ਕਿਸੇ ਦੇ ਪਾਕਿਸਤਾਨ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ, ਪਰ ਅਖੀਰ ਤੇ ਹੋਇਆ ਕਿ ਉਹਨਾਂ ਟੈਂਕਾਂ ਨੂੰ ਛੱਡ ਕੇ ਪਾਕਿਸਤਾਨ ਦੀ ਸੈਨਾ ਕਿਤੇ ਨਾ ਕਿਤੇ ਕਿਸੇ ਦੇ ਫਰਾਰ ਹੁੰਦੀ ਹੋਈ ਦਿਖਾਈ ਦਿੱਤੀ ਸੀ। ਕੈਮਰਾ ਪਰਸਨ ਦੀਪਕ ਦੇ ਨਾਲ ਕਮਲਦੀਪ ਜੀ, ਮੀਡੀਆ, ਖੇਮਕਰਨ।